ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਮੇਰੇ ਪਤੀ ਨੂੰ ਮਤਲਬ ਸ਼ੈਤਾਨ ਨੇ ਬੜਾ ਪਰੇਸ਼ਾਨ ਕੀਤਾ ਸੀ ਤੇ ਮੈਂ ਇੱਕ ਨੰਬਰ ਲਿਆ ਇੱਥੋਂ ਕਿਸੇ ਕੋਲੋਂ, ਚਰਚ ਆਉਂਦੇ ਸੀ ਤੁਹਾਡੇ, ਤੇ ਮੈਂ ਉਹਨਾਂ ਕੋਲ ਨੰਬਰ ਲੈ ਕੇ ਤੁਹਾਨੂੰ ਫੋਨ ਕੀਤਾ ਤੇ ਬਾਅਦ ਵਿੱਚ ਹੁਣ ਠੀਕ ਹੈ ਤੇ ਇਹਨਾਂ ਨੂੰ ਦੁਆ ਕਰੋ ਕਿ ਤੋਬਾ ਕਰ ਲੈਣ, ਬਪਤਿਸਮਾ।
ਕੀ ਹੁੰਦਾ ਸੀ ਪਹਿਲੇ ਦਿਨ ਇਹਨਾਂ ਨੂੰ?
ਮਤਲਬ ਏਦਾਂ ਨਸ਼ੇ ਦੇ, ਕੋਈ ਆਤਮਾ ਦੀ।
ਚਾਰ ਜਣੇ ਜਿਹੜੇ ਨਵਾਲਦੇ ਸੀ।
ਆਹੋ, ਇਕੱਲੇ ਗੱਲਾਂ ਕਰੀ ਜਾਂਦੇ ਸੀ।
ਕੀ ਕਹਿੰਦੇ, ਕੀ ਕਹਿੰਦੇ ਸੀ?
ਕਿ ਚਾਰ ਜਣੇ ਕਹਿੰਦੇ ਮੈਨੂੰ ਨਵਾਲਣ ਡੇ ਆ ਤੇ ਉਹ ਮੈਂ ਬੜੇ ਟੋਏ ਟੋਏ ਪੁੱਟਣ ਡੇ, ਏਦਾਂ ਕੁਛ ਗੱਲਾਂ ਵੀ ਕਰੀ ਜਾਂਦੇ ਸੀ।
ਹਾਲੇਲੂਇਆ, ਹਾਲੇਲੂਇਆ। ਇਹ ਭੈਣ ਟ੍ਰਪੈਈ ਤੋਂ ਆਏ। ਇਹਨਾਂ ਨੇ ਤੇ ਮੇਰੇ ਕੋਲ ਸੋਮਵਾਰ ਤੁਸੀਂ ਕਾਲ ਕੀਤੀ, ਸੋਮਵਾਰ ਇਹਨਾਂ ਨੇ ਕਾਲ ਕੀਤੀ ਔਰ ਇਹਨਾਂ ਨੇ ਮੈਨੂੰ ਕਿਹਾ ਸੀ ਕਿ ਇਹ ਵੀਰ ਵਾਸਤੇ ਤੁਸੀਂ ਪ੍ਰਾਰਥਨਾ ਕਰੋ ਕਿ ਮੈਨੂੰ ਬੜਾ ਡਰ ਲੱਗਣ ਡਿਆ ਵਾ। ਜਦੋਂ ਨਹਾਉਣ ਡੇ ਤੇ ਕਹਿੰਦੇ ਕਿ ਮੈਨੂੰ ਚਾਰ ਜਣੇ ਨਵਾਲਣ ਡੇ ਨੇ, ਤੋ ਟੋਏ ਪੁੱਟਣ ਡੇ ਨੇ ਮੇਰੇ ਲਈ। ਕਹਿੰਦੇ ਕਿ ਰੋਟੀ ਵੀ ਨਹੀਂ ਖਾਂਦੇ, ਮੇਰੇ ਨਾਲ ਨਾਰਾਜ਼ ਹੈ ਕਾਫੀ ਦਿਨਾਂ ਤੋਂ। ਔਰ ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਕੀਤੀ ਤੇ ਉਸੇ ਦਿਨ ਰੋਟੀ ਖਾਧੀ ਵੀ?
ਹਾਂਜੀ।
ਉਸੇ ਦਿਨ ਖਾਧੀ?
ਹਾਂਜੀ।
ਫਿਰ ਖੂਨ ਵੀ ਡੈ ਪਏ?
ਹਾਂਜੀ।
ਹਾਲੇਲੂਇਆ। ਔਰ ਜ਼ੋਰ ਨਾਲ ਤਾੜੀ ਮਾਰਾਂਗੇ, ਪਰਮੇਸ਼ਰ ਦੀ ਮਹਿਮਾ ਕਰਾਂਗੇ। ਖੁਦਾ ਵੱਡੇ ਕੰਮਾਂ ਨੂੰ ਕਰਨ ਵਾਲਾ ਪਰਮੇਸ਼ਰ ਹੈ। ਧੰਨਵਾਦ ਕਰਦੇ ਪਿਤਾ ਪਰਮੇਸ਼ਰ, ਪਵਿੱਤਰ ਆਤਮਾ, ਪਵਿੱਤਰ ਆਤਮਾ ਖੁਦਾ, ਇਸ ਭੈਣ ਨੂੰ ਛੂ ਖੁਦਾ, ਇਸ ਵੀਰ ਨੂੰ ਛੂ ਪਿਤਾ ਪਰਮੇਸ਼ਰ, ਤੁਹਾਡਾ ਅਭਿਸ਼ੇਕ ਉਤਰੇ ਪਿਤਾ ਪਰਮੇਸ਼ਰ, ਦੇ ਨਾਮ 'ਚ ਖੁਦਾ, ਟੱਚ ਕਰ ਪਵਿੱਤਰ ਆਤਮਾ, ਅਭਿਸ਼ੇਕ ਟੱਚ ਕਰੇ ਖੁਦਾ। Thank you Jesus, ਧੰਨਵਾਦ ਯਿਸੂ। ਸਭ ਨਸ਼ੇ ਵਾਲੀਆਂ ਗੰਦੀਆਂ ਆਤਮਾ ਪਿਤਾ ਪਰਮੇਸ਼ਰ, ਖੁਦਾਵੰਦ ਪ੍ਰਭੂ ਜੀ, ਇਹ ਬਦਨ ਨੂੰ ਛੱਡ ਕੇ ਜਾਏ, ਇਹ ਗੰਦੀ ਆਤਮਾ ਇਹਨਾਂ ਦੇ ਜੀਵਨ ਨੂੰ ਛੱਡ ਕੇ ਜਾਏ ਖੁਦਾ। ਬਲੈਸ ਕਰ ਪਵਿੱਤਰ ਆਤਮਾ, ਟੱਚ ਕਰੋ ਪਵਿੱਤਰ ਆਤਮਾ ਜੀ। ਖੁਦਾ ਆਪਣੇ ਬੰਦੇ ਨੂੰ ਤੌਬਾ ਵਾਲਾ ਮਨ ਦੇ, ਆਸ਼ੀਸ਼ ਦੇ, ਬੜੀ ਬਰਕਤ ਦੇ ਖੁਦਾਵੰਦ ਪ੍ਰਭੂ ਜੀ। ਇਹ ਤੇਰਾ ਬੰਦਾ ਹੈ ਪ੍ਰਭੂ, ਤੇਰਾ ਬੇਟਾ ਖੁਦਾ, ਤੇਰੇ ਵਿੱਚ ਵਾਧਾ ਜਾਏ ਖੁਦਾ। ਅੱਜ ਤੋਂ ਪ੍ਰਭੂ ਸੇਵ ਨਾ ਰਹੇ ਪਿਤਾ ਪਰਮੇਸ਼ਰ, ਇਹਨਾਂ ਦਾ ਜੀਵਨ ਸੇਵ ਨਾ ਰਹੇ। ਔਰ ਨਸ਼ੇ ਵਾਲੀ ਗੰਦੀ ਆਤਮਾ ਇਹਨਾਂ ਦੇ ਜੀਵਨ ਨੂੰ ਛੱਡ ਕੇ ਜਾਏ ਯਿਸੂ ਦੇ ਨਾਮ 'ਚ। ਟੱਚ ਕਰ ਪਵਿੱਤਰ ਆਤਮਾ, ਪਿਤਾ, ਪੁੱਤਰ, ਪਵਿੱਤਰ ਆਤਮਾ ਦੇ ਨਾਮ 'ਚ ਇਹਨਾਂ ਨੂੰ ਖੁਦਾ ਬਲੈਸ ਕਰ ਦੇ। ਅੱਜ ਤੋਂ ਪ੍ਰਭੂ ਸੇਵ ਨਹੀਂ ਹੈ ਖੁਦਾ, ਤੇਰੀ ਆਸ਼ੀਸ਼, ਤੇਰੀ ਬਰਕਤ ਨੂੰ ਇਹਨਾਂ ਦੇ ਜੀਵਨ 'ਚ ਮੰਗਦੇ ਯਿਸੂ ਮਸੀਹ ਦੇ ਨਾਮ 'ਚ। ਆਮੀਨ, ਆਮੀਨ।